ਹੈਲੋ ਐਵਰੀਵਨ, ਅੱਜ ਦੀ ਸਟੋਰੀ ਹੈ ਕਿ ਕਿੱਦਾਂ ਸਾਡੇ ਇਮੋਸ਼ਨਸ ਜਿਹੜੇ ਹੁੰਦੇ ਨੇ, ਉਹ ਬਾਰ-ਬਾਰ ਅਲਾਰਮ ਦੇ ਰਹੇ ਹੁੰਦੇ ਨੇ। ਜਿਹੜੇ ਇਮੋਸ਼ਨਸ ਹੁੰਦੇ ਨੇ, ਭਾਵਨਾਵਾਂ ਹੁੰਦੀਆਂ ਨੇ, ਜਜ਼ਬਾਤ ਹੁੰਦੇ ਨੇ, ਉਹ ਹਮੇਸ਼ਾ ਸਾਨੂੰ ਦੱਸਦੇ ਨੇ ਕਿ ਸਾਨੂੰ ਕਿਹੜੀ ਡਾਇਰੈਕਸ਼ਨ ਫੋਲੋ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਇਮੋਸ਼ਨਸ ਹੁੰਦੇ ਨੇ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਸਿਸਟਮ ਹੁੰਦੇ ਨੇ। ਜਾਣਦੇ ਹਾਂ ਕਿਵੇਂ? ਇੱਕ ਮੁੰਡਾ ਸੀ ਜਪਨੀਤ, ਉਹਦੀ ਲਾਈਫ ਦੇ ਵਿੱਚ ਬਹੁਤ ਸਾਰੇ ਲੋਸ ਵੇਖੇ ਉਹਨੇ, ਬਹੁਤ ਸਾਰੀਆਂ ਚੀਜ਼ਾਂ ਉਹਨੇ ਟੁੱਟਦੀਆਂ ਵੇਖੀਆਂ। ਉਹਦੇ ਜਿਹੜੇ ਆਪਣੇ ਰਿਸ਼ਤੇ ਸੀਗੇ, ਉਹ ਟੁੱਟ ਗਏ ਸੀ, ਕੋਈ ਉਹਦੇ ਨਾਲ ਰਹਿਣਾ ਪਸੰਦ ਨਹੀਂ ਕਰਦਾ ਸੀ। ਫਿਰ ਉਸ ਤੋਂ ਬਾਅਦ ਉਹਨੇ ਆਪਣੇ ਪੈਸੇ ਦੇ ਵਿੱਚ ਬਹੁਤ ਲੋਸ ਵੇਖਿਆ, ਉਹਨੂੰ ਬਹੁਤ ਸਾਰਾ ਬਿਜ਼ਨਸ ਦੇ ਵਿੱਚ ਘਾਟਾ ਪੈ ਗਿਆ। Then ਉਹਦੀ ਹੈਲਥ ਵੀ ਇਹਨਾਂ ਸਭ ਚੀਜ਼ਾਂ ਨੂੰ ਵੇਖਦੇ ਹੋਏ ਖਰਾਬ ਰਹਿਣੀ ਸ਼ੁਰੂ ਹੋ ਗਈ। ਉਸਨੂੰ ਬਹੁਤ ਜ਼ਿਆਦਾ ਗੁੱਸਾ ਆਉਣ ਲੱਗ ਗਿਆ, ਬਹੁਤ ਜ਼ਿਆਦਾ ਉਹ ਤੰਗ ਰਹਿਣ ਲੱਗ ਗਿਆ। ਉਹ ਹਮੇਸ਼ਾ ਉਦਾਸ ਰਹਿੰਦਾ ਸੀ ਹਰ ਚੀਜ਼ ਨੂੰ ਵੇਖ ਕੇ ਕਿ ਇਹ ਸਭ ਕੁਝ ਮੇਰੇ ਨਾਲ ਕੀ ਹੋ ਰਿਹਾ। ਉਹ ਸੋਚਦਾ ਸੀ, ਜੇ ਮੈਂ ਇੱਦਾਂ ਕਰਦਾ ਤਾਂ ਸ਼ਾਇਦ ਇਹ ਸਭ ਕੁਝ ਬਚਾ ਲੈਂਦਾ, ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਜਿਹੜੀ ਚੀਜ਼ ਉਸਨੂੰ ਛੱਡ ਕੇ ਜਾ ਚੁੱਕੀ ਹੈ, ਉਹਦੇ ਉੱਪਰ ਉਹਦਾ ਕੋਈ ਕੰਟਰੋਲ ਨਹੀਂ ਸੀਗਾ, ਉਹਦੇ ਪਿੱਛੇ ਕੋਈ ਵਜ੍ਹਾ ਸੀ। ਇਸ ਲਈ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਸ ਵੇਖਣੇ ਪਏ। ਬਟ ਉਹ ਇਸ ਚੀਜ਼ ਨੂੰ ਫੜ ਕੇ ਬੈਠਾ ਹੋਇਆ ਸੀ ਕਿ ਮੇਰੀ ਲਾਈਫ ਦੇ ਵਿੱਚ ਇਹ ਲੋਸ ਹੋ ਗਿਆ, ਇਹ ਚੀਜ਼ ਮੈਥੋਂ ਦੂਰ ਹੋ ਗਈ ਜਾਂ ਮੈਨੂੰ ਛੱਡ ਕੇ ਚਲੀ ਗਈ, ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜੋ ਉਸਨੂੰ ਹਮੇਸ਼ਾ ਉਦਾਸੀ ਵਿੱਚ ਰੱਖਦੀ ਸੀ। ਪਰ ਉਹ ਹਮੇਸ਼ਾ ਹੀ ਆਪਣੇ ਆਪ ਨੂੰ ਉਦਾਸ ਫੀਲ ਕਰਦਾ, ਕਿਸੇ ਨਾਲ ਗੱਲ ਨਾ ਕਰਦਾ, ਜ਼ਿਆਦਾ ਬੋਲਦਾ ਨਾ, ਕੁਝ ਕਰਦਾ ਨਾ, ਕਿਤੇ ਜਾਂਦਾ ਨਾ, ਹਮੇਸ਼ਾ ਉਦਾਸ ਰਹਿਣਾ। ਤੁਹਾਨੂੰ ਪਤਾ ਹੈ, ਜਿਹੜੀ ਉਹਦੀ ਉਹ ਉਦਾਸੀ ਸੀ, ਸੈਡਨੈਸ ਸੀ, ਉਹ ਸਭ ਤੋਂ ਵੱਡਾ ਅਲਾਰਮ ਸੀ ਉਹਦੀ ਜ਼ਿੰਦਗੀ ਦਾ। ਕੀ ਅਲਾਰਮ ਸੀ ਉਹ? ਸੈਡਨੈਸ ਇੱਕ ਐਦਾਂ ਦਾ ਇਮੋਸ਼ਨ ਸੀ, ਉਹ ਉਹਨੂੰ ਦੱਸ ਰਿਹਾ ਸੀ ਕਿ ਇਹ ਤੇਰੀ ਜ਼ਿੰਦਗੀ ਚੋਂ ਜਾ ਚੁੱਕੀ ਹੈ ਚੀਜ਼, ਇਹ ਤੇਰੀ ਜ਼ਿੰਦਗੀ ਦਾ ਲੋਸ ਹੈ ਔਰ ਤੂੰ ਇਸ ਚੀਜ਼ ਨੂੰ ਫੜ ਕੇ ਬੈਠਾ ਹੋਇਆ, ਕਿਉਂਕਿ ਜਿਹੜੀ ਚੀਜ਼ ਜਾ ਚੁੱਕੀ ਹੈ, ਓਵਰ ਹੋ ਚੁੱਕੀ ਹੈ, ਉਹਦੇ ਉੱਪਰ ਆਪਣਾ ਕੋਈ ਕੰਟਰੋਲ ਹੀ ਹੈ ਨਹੀਂ, ਤਾਂ ਉਸ ਚੀਜ਼ ਨੂੰ ਫੜ ਕੇ ਕਿਉਂ ਰੱਖਣਾ, ਕਿਉਂ ਹਮੇਸ਼ਾ ਉਦਾਸੀ ਵਿੱਚ ਜਿਉਣਾ? ਔਰ ਇਸ ਦਾ ਸਭ ਤੋਂ ਵੱਡਾ ਸੋਲਿਊਸ਼ਨ ਕੀ ਸੀ? ਉਹ ਇਸ ਉਦਾਸੀ ਚੋਂ ਕਿਵੇਂ ਬਾਹਰ ਆ ਸਕਦਾ ਸੀ? ਉਹ ਸੀ ਐਕਸੈਪਟੈਂਸ। ਐਕਸੈਪਟੈਂਸ ਮੀਨਸ ਹੁੰਦਾ ਹੈ ਕਿ ਠੀਕ ਹੈ, ਉਸ ਚੀਜ਼ ਨੂੰ ਮੰਨਣਾ, ਇਹ ਮੇਰੇ ਨਾਲ ਹੋਇਆ, ਇਹ ਹੋ ਚੁੱਕਿਆ ਹੈ, ਓਵਰ ਹੋ ਚੁੱਕਿਆ ਹੈ। ਜਦੋਂ ਉਸਦੇ ਕੋਚ ਨੇ ਉਹਨੂੰ ਇਹ ਗੱਲ ਦੱਸੀ ਤਾਂ ਉਸ ਨੂੰ ਸਮਝ ਆਉਣ ਲੱਗ ਗਈ ਕਿ ਯੈਸ, ਜਿਹੜੀ ਚੀਜ਼ ਓਵਰ ਹੋ ਚੁੱਕੀ ਹੈ, ਜਿਸ ਉੱਪਰ ਮੇਰਾ ਕੋਈ ਕੰਟਰੋਲ ਹੀ ਹੈ ਨਹੀਂ ਸੀ, ਤਾਂ ਉਹ ਚੀਜ਼ ਨੂੰ ਛੱਡ ਦੇਣਾ ਚਾਹੀਦਾ ਹੈ, ਇਹ ਮੰਨ ਲੈਣਾ ਚਾਹੀਦਾ ਹੈ ਕਿ ਇਹ ਚੀਜ਼ ਓਵਰ ਹੋ ਗਈ। ਔਰ ਜਦੋਂ ਉਸਨੇ ਉਸ ਚੀਜ਼ ਨੂੰ ਐਕਸੈਪਟ ਕੀਤਾ, ਉਸ ਟੁੱਟੇ ਹੋਏ ਰਿਲੇਸ਼ਨਸ਼ਿਪ ਨੂੰ ਐਕਸੈਪਟ ਕੀਤਾ, ਉਹਨੇ ਆਪਣੀ ਫਾਈਨੈਂਸ ਦੇ ਲੋਸਸ ਨੂੰ ਐਕਸੈਪਟ ਕੀਤਾ, ਉਸ ਦਾ ਮਾਈਂਡ ਬਿਲਕੁਲ ਫਰੈਸ਼ ਹੋ ਗਿਆ, ਸਾਰੀ ਉਦਾਸੀ ਖਤਮ ਹੋ ਗਈ ਔਰ ਨਵੇਂ ਸਿਰੇ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਉਹਨੇ ਕਰ ਲਈ। ਸੋ ਇਸ ਤੋਂ ਤੁਸੀਂ ਇਹੀਓ ਸਿੱਖਿਆ ਕਿ ਲੋਸਿਸ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਕਿ ਸਾਡਾ ਕੰਟਰੋਲ ਨਹੀਂ ਹੁੰਦਾ ਉਹਨਾਂ ਦੇ ਉੱਪਰ, ਪਰ ਜੇ ਤੁਸੀਂ ਆਪਣਾ ਕੰਟਰੋਲ ਛੱਡ ਦੋਗੇ, ਬਾਰ-ਬਾਰ ਉਹਦੇ ਬਾਰੇ ਨਹੀਂ ਸੋਚੋਗੇ ਔਰ ਉਹਨੂੰ ਐਕਸੈਪਟ ਕਰ ਲਓਗੇ ਸਹੀ ਤਰੀਕੇ ਦੇ ਨਾਲ, ਉਹਨੂੰ ਮੰਨ ਲਓਗੇ ਕਿ ਤੁਹਾਡੇ ਨਾਲ ਇਹ ਹੋ ਚੁੱਕਿਆ, ਇਹ ਚੀਜ਼ ਓਵਰ ਹੋ ਚੁੱਕੀ ਹੈ, ਤਾਂ ਬਹੁਤ ਜਲਦੀ ਤੁਸੀਂ ਆਪਣੀ ਉਦਾਸੀ ਚੋਂ ਬਾਹਰ ਆ ਜਾਓਗੇ ਔਰ ਉਹ ਇੱਦਾਂ ਖਤਮ ਹੋ ਜਾਊਗੀ ਕਿ ਤੁਹਾਨੂੰ ਲੱਗੂਗਾ ਕਿ ਤੁਹਾਡੀ ਲਾਈਫ ਦੁਬਾਰਾ ਰੀਸਟਾਰਟ ਹੋ ਰਹੀ ਹੈ। ਤੁਹਾਡੀ ਜ਼ਿੰਦਗੀ ਹਮੇਸ਼ਾ ਤੋਂ ਨਵੇਂ ਤਰੀਕੇ ਨਾਲ ਤੁਹਾਨੂੰ ਜਿਉਣਾ ਸਿਖਾਉਂਦੀ ਹੈ। ਪਰ ਤੁਸੀਂ ਆਪਣੇ ਇਮੋਸ਼ਨਸ ਨੂੰ ਇਗਨੋਰ ਕਰਦੇ ਹੋ, ਪਰ ਇਮੋਸ਼ਨਸ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। God bless you.